ਪੰਜਾਬ 'ਚ ਇੱਕ ਕੁੱਕੜ ਨੇ ਪੁਲਿਸ ਦੀ ਟੈਨਸ਼ਨ ਵਧਾ ਦਿੱਤੀ ਹੈ। ਪੁਲਿਸ ਨੇ ਬਠਿੰਡਾ ਵਿੱਚ ਕੁੱਕੜਾਂ ਦੀ ਲੜਾਈ ਦੇ ਮੁਕਾਬਲੇ ਦੀ ਸੂਚਨਾ ਤੇ ਰੇਡ ਕੀਤੀ ਸੀ, ਜਿਸ ਮਗਰੋਂ ਇਸ ਮੁਰਗੇ ਨੂੰ ਫੜਿਆ ਗਿਆ। ਹੁਣ ਮੁਸ਼ਕਲ ਇਹ ਹੈ ਕਿ ਮੁਰਗਾ ਕੇਸ ਵਿੱਚ ਪ੍ਰਾਪਰਟੀ ਬਣ ਗਿਆ ਹੈ। ਪੁਲਿਸ ਨੂੰ ਉਸ ਨੂੰ ਹਰ ਪੇਸ਼ੀ ਵਿੱਚ ਅਦਾਲਤ ਲਿਜਾਣਾ ਹੋਏਗਾ। ਹੋਰ ਤਾਂ ਹੋਰ ਉਸ ਨੂੰ ਆਪਣੀ ਹਿਰਾਸਤ ਵਿੱਚ ਹੀ ਰੱਖ ਕੇ ਸਹੀ ਢੰਗ ਨਾਲ ਪਾਲਣਾ ਵੀ ਹੋਏਗਾ। ਪੁਲਿਸ ਨੇ ਫਿਲਹਾਲ ਇਸ ਮੁਰਗੇ ਨੂੰ ਕਿਸੇ ਜਾਣਕਾਰ ਦੇ ਕੋਲ ਛੱਡਿਆ ਹੈ। ਥਾਣੇ ਵਿੱਚ ਰੱਖਣ ਨਾਲ ਮੁਰਗਾ ਇਕੱਲਾ ਹੁੰਦਾ, ਇਸ ਲਈ ਕਿਸੇ ਕੁੱਕੜ ਪਾਲਣ ਵਾਲੇ ਵਿਅਕਤੀ ਨੂੰ ਇਸ ਦੀ ਜ਼ਿੰਮੇਵਾਰੀ ਸੌਂਪੀ ਗਈ ਹੈ। ਹਾਲਾਂਕਿ ਕੁੱਕੜ ਨੂੰ ਕੋਈ ਨੁਕਸਾਨ ਨਾ ਹੋਵੇ, ਇਸ ਲਈ ਪੁਲਿਸ ਵਾਰ-ਵਾਰ ਉਸ ਵਿਅਕਤੀ ਕੋਲ ਗੇੜੇ ਮਾਰ ਰਹੀ ਹੈ ਤੇ ਉਸ ਦੀ ਸਾਰ ਲੈ ਰਹੀ ਹੈ।
ਕੁੱਕੜਾਂ ਦੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਵੀ ਇਸ ਮੁਰਗੇ ਦੀ ਲੜਾਈ ਕਰ ਰਹੇ ਆ। ਉਹਤੇ ਮੁਕੱਦਮਾ ਤਿੰਨ ਬੰਦਿਆਂ ਨੇ ਦਰਜ ਕੀਤਾ, ਰਾਜਵਿੰਦਰ ਸਿੰਘ, ਜਗਸੀਰ ਸਿੰਘ ਤੇ ਗੁਰਜੀਤ ਸਿੰਘ।
ਤੇ ਇਹਦੇ ਵਿੱਚ ਕੀ ਕਰਵਾ ਰਹੇ ਸੀ ਇਹ, ਜਿਵੇਂ ਜਿਹੜਾ ਤੇ ਮੁਕੱਦਮਾ ਦਰਜ ਕੀਤਾ?
ਹੈ ਜੀ।
ਕੀ ਕਰਵਾ ਰਹੇ ਸੀ ਉਹ?
ਜਾਨਵਰ ਤੱਕ ਪਰੇਸ਼ਾਨ ਕਰਦੇ ਸੀਗੇ। ਜ਼ੁਲਮ ਦਾ ਪਰਚਾ ਦਿੱਤਾ ਨੇ ਕਰੋੜ ਟਿਕਟ ਦਾ ਨੇ ਕੋਲ ਜਿਹੜੀ ਸਾਡੀ ਤਫਤੀਸ਼ ਦੇ ਵਿੱਚ ਕੁੱਕੜ ਆਇਆ।
ਓਕੇ, ਤੇ ਮੌਕਾ ਹੀ ਦੇ ਵਿੱਚ ਤੁਸੀਂ ਲੜਾਈ ਜਦੋਂ ਕਰਵਾ ਰਹੇ ਸੀ, ਉਸ ਮੌਕੇ ਦੇ ਉੱਤੇ ਮੁਕੱਦਮਾ ਦੇਖ ਕੇ ਉਸ ਤੋਂ ਬਾਅਦ ਵੈਰੀਫਾਈ ਕੀਤਾ ਹੋਵੇਗਾ?
ਬਿਲਕੁਲ।
ਤੇ ਕਿੰਨੇ ਕੁੱਕੜ ਸੀ ਉਸ ਮੌਕੇ ਤੇ ਲੜਾਈ ਦਾ?
ਸਾਨੂੰ ਇੱਕ ਮਿਲਿਆ, ਮੈਂ ਤੁਹਾਨੂੰ ਪਤਾ।
ਅੱਛਾ, ਤੇ ਇਹਨੂੰ ਪੇਸ਼ ਕਦੋਂ ਕਰਨਾ ਗਾ?
ਜਦੋਂ ਅਦਾਲਤ ਤਲਬ ਕਰੂਗੀ ਕਰਦੇ ਨੇ।
ਅੱਛਾ, ਤੇ ਜਦੋਂ ਹੁਣ ਇਹਨਾਂ ਨੂੰ ਹਿਰਾਸਤ ਦੇ ਵਿੱਚ ਰੱਖਿਆ ਗਿਆ ਕਿ ਹੁਣ ਇਹ ਜਿਹੜੇ ਤਿੰਨ ਬੰਦੇ ਨੇ ਕਦੇ?
ਜੁਰਮ ਜ਼ਮਾਨਤ ਜੋ ਸੀ ਬਰ ਜ਼ਮਾਨਤ ਰਿਹਾ ਕਰਤਾ ਉਹਨਾਂ ਨੂੰ।
ਅੱਛਾ, ਬਾਅਦ ਚ ਮੰਨ ਲਿਆ ਕਰ। ਤੇ ਇਹਨਾਂ ਨੂੰ ਹੁਣ ਕੁੱਕੜਾਂ ਨੂੰ ਫਿਰ ਕਿੱਥੇ ਰੱਖਿਆ ਗਿਆ?
ਇੱਕ ਕੁੱਕੜ ਆ ਵੀਰ ਜੀ, ਫੇਰ ਕੁੱਕੜਾਂ ਕੀ ਇੱਕ ਕੁੱਕੜ।
ਕਿਹੜਾ ਕੁੱਕੜ ਕਿੱਥੇ ਰੱਖਿਆ ਗਿਆ?
ਸੀ ਰੰਗ ਦਾ ਕੁੱਕੜ ਕੇ ਸੇਫ ਜਗ੍ਹਾ ਤੇ ਰੱਖਿਆ ਗਿਆ ਜਿੱਥੇ ਉਹਦੀ ਦੇਖਭਾਲ ਹੋ ਸਕੇ। ਸਾਡੀ ਸੂਚਨਾ ਦੇ ਵਿੱਚ ਆਇਆ ਟ੍ਰੈਫਿਕਾਂ ਦੇ ਵਿੱਚ ਇਨਾਮ ਦੇਣੇ, ਉਹ ਸੱਤਾਂ ਹੀ ਹੋ ਗਈਆਂ। ਟਰਾਫੀਆਂ ਬਰਾਮਦ ਕੀਤੀਆਂ ਗਈਆਂ 11।
11
ਜਿਹੜੀਆਂ ਟਰਾਫੀਆਂ ਜੇਤੂਆਂ ਨੂੰ ਦੇਣੀਆਂ ਸੀ।
ਅੱਛਾ, ਜਿਹੜਾ ਵੀ ਇਹਨੇ ਦੋ ਕੁੱਕੜ ਜਿੱਤ ਜਾ ਉਹਨੂੰ ਟਰੋਫੀ ਦੇਣੀ ਹੈ?
ਇਹ ਨਹੀਂ ਪਈ ਦੋ ਕੁੱਕੜ ਸੀ, ਚਾਰ ਸੀ, 10 ਸੀ, ਜੋ ਵੀ ਸੀ, ਇਹ ਨਹੀਂ ਸਾਡੀ ਤਫਤੀਸ਼ 'ਚ ਸਾਡੀ ਚੱਕ ਹੈ। ਦੇਖੋ ਵੀਰ ਜੀ, ਅਸੀਂ ਰੇਡ ਕੀਤੀ ਉਸ ਟਾਈਮ ਸਾਨੂੰ ਇੱਕ ਕਰੋੜ ਹੋ ਸਕਦਾ 20 ਹੁਣ, 50 ਹੁਣ, 100 ਹੋਵੇ ਉੱਥੇ। ਸਾਡੀ ਤਫਤੀਸ਼ ਇੱਕ ਹੈ, ਜਦੋਂ ਮੌਕੇ ਤੇ ਅਸੀਂ ਪਹੁੰਚੇ ਉਹ ਜ਼ਖਮੀ ਹਾਲਤ 'ਚ, ਉਦੋਂ ਡਾਕਟਰੀ ਮੁਆਇਨਾ ਕਰਾਇਆ ਗਿਆ।
ਕੋਈ ਤਫਤੀਸ਼ ਤੋਂ ਬਾਅਦ ਡਾਕਟਰੀ ਮੁਆਇਨਾ ਕਿਹਦੇ ਕਰਵਾਇਆ ਗਿਆ?
ਕੁੱਕੜ ਦਾ।
ਅੱਛਾ, ਕਿੱਥੋਂ ਕਰਵਾਇਆ ਗਿਆ?
ਡਾਕਟਰ ਸਾਹਿਬ ਤੋਂ।
ਉਹਦੇ ਵਿੱਚ ਆਇਆ ਵੀ ਇਹ ਲੜਾਈ ਕਰ ਰਹੇ ਸੀ ਇੱਕ ਦੂਜੇ ਨਾਲ?
ਇਹ ਤਫਤੀਸ਼ ਦਾ ਹਿੱਸਾ ਵੀਰ ਜੀ, ਮੈਂ ਨਹੀਂ ਦੱਸ ਸਕਦਾ।